ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਦੋਸਤੋ? ਹੋਰ ਠੀਕ ਠਾਕ ਹੋ ਜੀ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਕਰਦੇ ਹਾਂ ਜੀ ਸ਼ੁਰੂਆਤ। ਬਾਰਿਸ਼ ਪੈ ਰਹੀ ਹੈ ਜੀ ਕਈ ਦਿਨਾਂ ਤੋਂ, ਜਿਹੜਾ ਇਹ ਸਮਾਂ ਚੱਲ ਰਿਹਾ ਹੁਣ ਥੋੜ੍ਹਾ ਠੀਕ ਨਹੀਂ ਲੱਗ ਰਿਹਾ, ਕਿਉਂਕਿ ਫਸਲ ਆ ਜਿਹੜੀ ਨਿਸਰਾਉ ਤੇ ਆ, ਕੋਈ ਕੋਈ ਬੱਲ ਨਿਕਲ ਰਹੀ ਆ, ਕੋਈ ਰੁਕ ਰੁਕ ਜੀ ਕੇ ਆ, ਮਤਲਬ ਇੱਕਸਾਰ ਫਸਲ ਨਹੀਂ ਨਿਸਰ ਰਹੀ ਜਿਹੜੀ ਜੀਰੀ ਆ। ਤੇ ਕਿਤੇ ਕੋਈ ਬੱਲ ਨਿਕਲ ਰਹੀ ਆ, ਕਿਤੇ ਕੋਈ ਹਲੇ ਬੂਟਾ ਐਦਾਂ ਹੀ ਖੜ੍ਹਿਆ ਆ, ਦੇਖ ਰਹੇ ਹੋ ਜਿਵੇਂ ਤੁਸੀਂ। ਤੇ ਬਾਰਿਸ਼ ਇੱਕ ਦਿਨ ਛੱਡ ਕੇ ਹੋ ਰਹੀ ਹੈ ਜੀ, ਛਿੜਕਾ ਪੈ ਜਾਂਦਾ ਜੀ, ਹਟ ਜਾਂਦਾ। ਤੇ ਹੁਣ ਨਿਸਾਰੇ ਟਾਈਮ ਬਾਰਿਸ਼ ਦਾ ਪੈਣਾ ਸਹੀ ਨਹੀਂ ਹੈਗਾ ਜੀ, ਤੇ ਸਾਰਾ ਹੀ ਕੰਮ ਖਰਾਬ ਹੋ ਜਾਂਦਾ, ਕਿਉਂਕਿ ਫਸਲ ਦਾ ਬੂਰ ਹੀ ਸਾਰਾ ਝੜ ਜਾਂਦਾ। ਔਰ ਬੂਰ ਝੜ ਗਿਆ ਜੀ ਤਾਂ ਫਿਰ ਇਹਦੇ ਵਿੱਚ ਫੋਕ ਪੈਣੀ ਸ਼ੁਰੂ ਹੋ ਜਾਂਦੀ ਆ। ਫੋਕ ਪੈਣ ਨਾਲ ਆਪਣਾ ਝਾੜ ਘਟਦਾ ਜੀ, ਦੋਧਾ ਨਹੀਂ ਬਣਦਾ, ਦਾਣਾ ਬਣਦਾ ਨਹੀਂ ਚੌਲ ਵਿੱਚ ਪੂਰਾ ਅਨਾਜ। ਤੇ ਤਾਂ ਕਰਕੇ ਜੀ ਜੋ ਹੁਣ ਬਾਰਿਸ਼ ਹੋ ਰਹੀ ਆ, ਦੇਖੋ ਸਾਉਣ ਦੇ ਮਹੀਨੇ 'ਚ ਸੁੱਕਾ ਹੀ ਲੰਘਾ ਤਿਆ, ਘੱਟ ਵੱਧ ਹੀ ਬਾਰਿਸ਼ ਹੋਈ ਆ, ਤੇ ਹੁਣ ਮੀਂਹ ਪੈ ਰਿਹਾ। ਇੱਧਰ ਆਏ ਸੀ ਆਪਣੇ ਖੇਤ 'ਚ ਅੱਗੇ ਮੋਟਰ ਤੇ, ਤੇ ਆ ਜਿਹੜਾ ਕੰਮ ਚੱਲ ਰਿਹਾ ਸੀ ਇਹ ਵੀ ਵਿਚਾਰੀ ਲੇਬਰ ਦਾ ਵੀ ਕੰਮ ਬੰਦ ਹੋ ਗਿਆ। ਦੇਖੋ ਕਿੱਡੇ ਕਿੱਡੇ ਖਾਰ ਪੈ ਗਏ ਤੇ ਇਹਨੂੰ ਬਣਾ ਕੇ ਗਏ ਸੀ। ਦੇਖੋ, ਆਹ ਦੇਖੋ, ਆਹ ਦੇਖ ਸਕਦੇ ਹੋ, ਇੱਦਾਂ ਘਾਰੇ ਪੈ ਗਏ ਜੀ ਵਿੱਚ ਜਿਹੜਾ ਸੂਆ ਬਣ ਰਿਹਾ ਸੀ। ਆਪਣੇ ਖੇਤ ਲਵੇ ਐਨ ਆਪਣੇ ਖੇਤਾਂ ਦੀ ਸੇਧ 'ਚ ਆ ਕੇ ਬੰਦ ਹੋ ਗਿਆ ਜੀ ਕੰਮ। 2-3 ਦਿਨ ਹੋ ਗਏ ਐਦਾਂ ਹੀ ਬੰਦ ਪਿਆ ਕੰਮ। ਮੈਨੂੰ ਐਂ ਤੀ ਵੀ ਚਲੋ ਬੈਠਿਆ ਕਰਾਂਗੇ, ਉਹਦਾ ਦਿਲ ਲੱਗਦਾ ਜੀ ਜਦੋਂ ਕੰਮ ਕਰਦੀ ਆ ਲੇਬਰ। ਆਹ ਦੇਖੋ, ਆਹ ਕਿੱਡਾ ਘਾਰਾ ਪਿਆ ਜੀ, ਆਹ ਦੇਖੋ ਪਹੀ ਚੋਂ ਕਿੱਡੇ ਕਿੱਡੇ ਖਾਰ ਪਏ ਹੋਏ ਨੇ। ਇਹ ਬੜਾ ਜੀ ਬਣਿਆ ਬਣਾਇਆ ਕੰਮ ਖਰਾਬ ਹੋ ਗਿਆ ਇਹ, ਤੇ ਮਹਿਕਮੇ ਨੂੰ ਵੀ ਨੁਕਸਾਨ ਆ, ਠੇਕੇਦਾਰ ਨੂੰ ਇਹਦਾ ਜੋ ਬਣਾ ਰਿਹਾ। ਆਹ ਪਿੱਛੇ ਜਿਹੜੀ ਉਹ ਲੱਗੀ ਹੋਈ ਹੈ ਜੀ ਝਾਲ, ਸਿਰਫ ਉੱਥੇ ਤੱਕ ਹੀ ਆਇਆ ਇਹ ਪੱਕਾ ਹੁੰਦਾ। ਹੁਣ ਥੋੜ੍ਹਾ ਜਿਹਾ ਟੋਟਾ ਰਹਿ ਗਿਆ ਇਹ ਬਸ 10-15 ਏਕੜ ਦਾ, ਟੇਲ ਤੱਕ, ਆਪਣੇ ਖੇਤਾਂ ਤੋਂ ਅੱਗੇ ਟੇਲ ਆ ਚਰਾਸੋਂ ਲਵੇ ਜਾ ਕੇ, ਤਾਂ ਇੰਨਾ ਕੁ ਹੀ ਰੁਕ ਗਿਆ ਜੀ। ਦੇਖਦੇ ਹਾਂ ਹੁਣ ਮੌਸਮ ਕਦੋਂ ਖੁੱਲ੍ਹਦਾ ਜੀ, ਕਦੋਂ ਇਹਦੀ ਸਾਫ਼ ਹੁੰਦਾ। ਪਰ ਨੁਕਸਾਨ ਬਹੁਤ ਕਰਤਾ ਜੀ। ਬਹੁਤ ਵਧੀਆ ਪਟਾਈ ਹੋਈ ਵੀ ਸੀ ਐਨ ਪੱਧਰ ਇਹਦੀ। ਤੇ ਬਾਕੀ ਜੀ ਚਲੋ ਕੀ ਕਰ ਵੀ ਕੁਛ ਨਹੀਂ ਸਕਦੇ, ਪਰਮਾਤਮਾ ਅੱਗੇ ਜ਼ੋਰ ਵੀ ਨਹੀਂ ਚੱਲਦਾ ਹੈਗਾ ਆਪਣਾ ਜੀ। ਜੋ ਕੁਛ ਉਹਨੇ ਕਰਨਾ, ਜਿਸ ਤਰ੍ਹਾਂ ਲਿਖਤੇ ਉੱਦਾਂ ਹੀ ਬਣਨਾ। ਪਰ ਫਸਲ ਲਈ ਤਾਂ ਹੁਣ ਮੀਂਹ ਦਾ ਵੀ ਨੁਕਸਾਨ ਆ ਤੇ ਹੋਰਾਂ ਕੰਮਾਂ ਲਈ ਵੀ ਨੁਕਸਾਨ ਆ ਜੀ।
ਤੇ ਫਸਲ ਬਹੁਤ ਸੋਹਣੀ ਸੀ ਇਸ ਵਾਰ ਜੀ। ਪਹਿਲਾਂ ਸੋਕੇ ਦੀ ਮਾਰ 'ਚ ਰਿਹਾ ਕੁਛ ਇੱਕ ਮਹੀਨਾ, ਤੇ ਜੁਲਾਈ ਮਹੀਨੇ 'ਚ ਤਾਂ ਬਹੁਤ ਟਾਈਟ ਰੱਖਿਆ ਕੰਮ, ਤੇ ਬਾਅਦ 'ਚੋਂ ਪੈਣ ਲੱਗਿਆ। ਆਹ ਦੇਖੋ, ਆਹ ਹੁਣ ਰਾਤ ਵਾਲੀ ਬਾਰਿਸ਼ ਹੋਈ ਹੈ ਜਿਹੜੀ, ਐਦਾਂ ਜੀ ਘਾਰੇ ਪੈ ਗਏ। ਦੱਸੋ ਇਹਨਾਂ ਨੂੰ ਕਿਸ ਤਰੀਕੇ ਨਾਲ ਹੁਣ ਲੇਬਰ ਬੰਦ ਕਰੇਗੀ? ਇੰਨੀ ਜ਼ਿਆਦਾ ਮਿਹਨਤ ਹੋਣੀ ਆ ਵੀ ਹੱਦ ਤੋਂ ਵੱਧ, ਕੰਮ ਹੀ ਸਾਰਾ ਖਰਾਬ ਕਰਕੇ ਰੱਖਦਾ। ਉੱਪਰ ਤੋਂ ਲੈ ਕੇ ਘਾਰਾ ਥੱਲੇ ਤੱਕ ਆਂਦਾ ਆਂਦਾ, ਆਹ ਦੇਖੋ, ਆਹ ਸੂਏ ਤੱਕ ਪਹੁੰਚ ਗਿਆ ਜੀ, ਜੜ ਤੱਕ। ਹੁਣ ਕਿਵੇਂ ਕੰਮ ਚੱਲੇਗਾ, ਸਮਝ ਤੋਂ ਬਾਹਰ ਆ। ਮੇਰੇ ਖਿਆਲ ਇਹਨੂੰ ਠੀਕ ਕਰਨ ਤੇ ਹੀ ਕਈ ਦਿਨ ਲੱਗ ਜਾਣੇ ਆ ਇਹ ਟੋਟੇ ਨੂੰ। ਅੱਧਾ ਕੁ ਕਿਲੋਮੀਟਰ ਤੋਂ ਵੀ ਘੱਟ ਆ, 5-7 ਕਿੱਲਿਆਂ ਦਾ ਇਹ ਬਣਾਇਆ ਹੋਇਆ, ਤੇ ਜਾਂ ਤਾਂ ਇਹਨੂੰ ਨਵੇਂ ਸਿਰੇ ਤੋਂ ਹੀ ਬਣਾਉਣਾ ਪਏਗਾ। ਇਹ ਆਹ ਦੇਖੋ ਜੀ, ਆਹ ਇਦਾਂ ਖਾਰ ਪਏ ਨੇ ਜੀ। ਆਹ ਕਿੱਡਾ ਖਾਰ ਪਿਆ ਥੱਲੇ, ਆਹ ਦੇਖੋ, ਇਹ ਇੱਥੋਂ ਸ਼ੁਰੂ ਹੋ ਕੇ, ਆਹ ਇੱਥੋਂ ਸ਼ੁਰੂ ਹੋ ਕੇ ਜੀ, ਆਹ ਢੇਰ ਲੱਗਿਆ ਪਿਆ ਜੀ ਮਿੱਟੀ ਦਾ ਵਿੱਚ। ਐਦਾਂ ਦੇ ਬਹੁਤ ਖਾਰੇ ਪੈ ਗਏ ਜੀ, ਬਹੁਤ ਕੰਮ ਰੁਕ ਗਿਆ। ਤੇ ਮੈਨੂੰ ਬੜਾ ਚਾਅ ਸੀ ਵੀ ਚਲੋ ਜਦੋਂ ਆਪਣੇ ਖੇਤ ਦੇ ਨੇੜੇ ਆ ਗਈ ਲੇਬਰ ਕੰਮ ਕਰਦੇ ਕਰਦੇ, ਆਪਾਂ ਇੱਥੇ ਹੀ ਹਨਾ ਸ਼ਾਮ ਨੂੰ ਰੋਜ਼ ਆਇਆ ਕਰਾਂਗੇ, ਦੇਖਾਂ ਕਿਵੇਂ ਬਣਦਾ ਆਪਣੀ ਮੋਟਰ। ਇੱਥੋਂ ਬਹੁਤ ਸੋਹਣਾ ਵਿਊ ਬਣ ਗਿਆ ਜੀ। ਨਹੀਂ ਉਰੇ ਗੰਦ ਸੀ ਸਾਰਾ ਤੇ ਐਦਾਂ ਦੱਬ ਉੱਗੀ ਹੋਈ ਸੀ, ਔਰ ਹੁਣ ਦੇਖੋ ਸਫਾਈ ਕਰਤੀ ਸੀ ਇੱਕ ਵਾਰ ਤਾਂ ਬਿਲਕੁਲ ਐਨ ਪੱਧਰ। ਤੇ ਇੱਧਰ ਜਿਹੜੀ ਥੋੜ੍ਹੀ ਬਹੁਤੀ ਰਹਿ ਗਈ ਸੀ ਆਪਣੀ ਖੇਤ ਸਾਈਡ ਇਹ ਦੱਬ, ਆਪਾਂ ਚੱਲ ਸਫਾਈ ਕਰਾਉਣ ਦੀ ਸਲਾਹ ਤੇ ਵੀ ਪੱਕਾ ਹੋ ਜਾਊਗਾ, ਇੱਧਰੋਂ ਵੀ ਸਫਾਈ ਕਰਾ ਦਾਂਗੇ ਵੀ ਟੌਰ ਜਿਹੀ ਬਣ ਜੂਗੀ ਮੋਟਰ ਦੀ ਆਪਣੀ। ਪਰ ਹਲੇ ਤਾਂ ਧਰੀਆਂ ਧਰਾਈਆਂ ਰਹਿ ਗਈਆਂ। ਚਲੋ ਥੋੜ੍ਹਾ ਟਾਈਮ ਹੋਰ ਅੱਗੇ ਵੱਧ ਜੂਗਾ ਤੇ ਬਣੇਗਾ ਤਾਂ ਹੈ ਹੀ। ਹੁਣ ਜਦੋਂ ਬਣਾਉਣ ਲੱਗ ਗਏ ਪੂਰ ਤਾਂ ਚੜੂਗਾ ਹੀ, ਐਸੀ ਕੋਈ ਗੱਲ ਨਹੀਂ। ਤੇ ਮਿਹਨਤ ਦਾ ਕੰਮ ਛੇੜਤਾ ਜੀ ਪਰਮਾਤਮਾ ਨੇ, ਬਣਿਆ ਬਣਾਇਆ ਕੰਮ ਪੱਟੀ ਤਾਈ ਸੂਈ ਦੀ ਉਹ ਤੇ ਕੰਮ ਖਰਾਬ ਕਰਤਾ ਸਾਰਾ ਹੀ। ਬਾਕੀ ਚਲੋ ਲੇਬਰ ਬੈਠੀ ਆ ਵਿਹਲੀ ਆਪਣੇ ਮੋਟਰਾਂ ਵਾਲੇ ਕੋਠਿਆਂ ਦੇ ਵਿੱਚ ਤੇ ਖਾਣਾ ਬਣਾਈ ਜਾਂਦੇ ਨੇ ਤੇ ਖਾਈ ਜਾਂਦੇ ਨੇ ਵਿਚਾਰੇ। ਦੇਖੋ 2 ਦਿਨ 4 ਦਿਨ ਜਦੋਂ ਮੌਸਮ ਖੁੱਲ੍ਹੇਗਾ ਤਾਂ ਫਿਰ ਕੰਮ ਸ਼ੁਰੂ ਹੁੰਦਾ ਇੱਥੇ। ਹਾਂ, ਇੱਥੋਂ ਇੱਧਰੋਂ ਜ਼ਿਆਦਾ ਬੰਦ ਹੋ ਗਿਆ ਜੀ ਕੰਮ। ਆਹ ਦੇਖੋ, ਹਾਂ ਇੱਧਰੋਂ ਦੂਜੀ ਸਾਈਡ ਤੋਂ ਖੱਬੇ ਪਾਸੇ ਤੋਂ ਜ਼ਿਆਦਾ ਖਾਰ ਪੈ ਗਿਆ, ਸਾਰੀ ਇਹ ਪਟੜੀ ਥੱਲੇ ਡਿੱਗ ਪਈ ਖਰ ਕੇ। ਆਹ ਦੇਖੋ ਸਿਰੇ ਤੱਕ ਵੱਡੇ ਵੱਡੇ ਘਾਰੇ ਖੁੱਲ੍ਹੇ ਹੋਏ ਨੇ ਜੀ। ਇੰਨੀ ਬਾਰਿਸ਼ ਹੋਈ ਆ ਰਾਤ ਜੀ ਜ਼ਿਆਦੇ ਵੀ ਬੁਰਾ ਹਾਲ ਕਰਕੇ ਰੱਖਤਾ। ਆਹ ਦੇਖੋ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਇੱਦਾਂ ਜੀ, ਐਂ ਕੰਮ ਖਰਾਬ ਕਰਤਾ ਜੀ। ਹੁਣ ਇਹਨੂੰ ਦੁਬਾਰੇ ਘਾਰੇ ਭਰਨੇ ਪੈਣਗੇ JCB machine ਨਾਲ, ਤੇ ਫਿਰ ਦੁਬਾਰੇ ਇਹਦੇ ਵਿੱਚ ਮਿੱਟੀ ਪਾ ਕੇ ਫਿਰ ਪਟਾਈ ਹੋਏਗੀ, ਪਹਿਲਾਂ ਤਵਾਈ ਹੋਏਗੀ। ਪਰ ਐਂ ਆ ਵੀ ਥੋਥ ਰਹਿਣ ਦੇ ਵੀ ਚਾਂਸ ਨੇ, ਜਿੱਥੇ ਹੁਣ ਇਹਦੇ ਉੱਪਰ ਮਿੱਟੀ ਪਊਗੀ ਤਾਂ ਇਹ ਵਹਿ ਵੀ ਸਕਦੀ ਆ ਪ੍ਰੀਮਿਕਸ ਇੱਥੋਂ। ਤੇ ਸਾਰਾ ਹੀ ਕੰਮ ਖੜ੍ਹਾ ਤਾ। ਪੁਲੀ ਕੰਪਲੀਟ ਹੋ ਗਈ ਸੀ ਜੀ। ਲੋ ਚੱਲਦੇ ਆਂ, ਪੁਲੀ ਵਾਲਾ ਵੀ ਵਿਊ ਦਿਖਾਉਂਦੇ ਆਂ। ਆਹ ਦੇਖੋ ਕਿੱਡਾ ਬੜਾ ਖਰਚਾ ਕਰਿਆ ਜੀ ਉੱਪਰ ਆਲੇ ਦੁਆਲੇ ਐਨ ਇਹਨਾਂ ਨੇ ਸਪੋਰਟਾਂ ਲਾਈਆਂ ਨੇ ਵੀ ਕੋਈ ਚੀਜ਼ ਨਾ ਵਿੱਚ ਡਿੱਗ ਸਕੇ, ਕੋਈ ਸਾਧਨ। ਆਹ ਦੇਖੋ ਵੀ ਗੱਡੀ ਵਗੈਰਾ ਕੋਈ ਵੀ, ਇਹ ਸਪੋਰਟ ਲਾਈ ਹੈ ਜੀ ਸਾਈਡ ਤੇ ਪੁਲੀ ਦੇ। ਆਹ ਦੇਖੋ ਟੇਪਰ ਕਰਕੇ ਐਨ ਬਹੁਤ ਵਧੀਆ ਕੰਮ ਕਰਿਆ ਜੀ ਇਹ। ਔਰ ਇੱਧਰ ਸਾਈਡ ਹਲੇ ਘੱਟ ਪਏ ਨੇ ਖਾਰ ਜੀ। ਆਹ ਦੇਖੋ ਇੱਥੇ ਪਏ ਤਾਂ ਹੈਗੇ ਪਰ ਇੰਨੇ ਨਹੀਂ ਪਏ ਹੈਗੇ ਜ਼ਿਆਦਾ। ਇੰਨੀ ਪੱਟਤੀ ਸੀ ਵੀ ਚਲੋ ਇਕੱਠੀ ਬਣਾ ਦਾਂਗੇ ਹੁਣ ਜਿਹੜਾ ਟੋਟਾ ਰਹਿੰਦਾ, ਪਰ ਬਾਰਿਸ਼ ਨੇ ਸਾਰਾ ਹੀ ਕੰਮ ਖਰਾਬ ਕਰਤਾ ਜੀ। ਬਹੁਤ ਦਿਨਾਂ ਤੋਂ ਪੈ ਰਹੀ ਆ। ਆਹ ਫਸਲ ਵੀ ਦੇਖੋ, ਆਹ ਦੇਖੋ ਆਪਣੀ ਜੀਰੀ ਸੀ ਜਿਹੜੀ, ਦੇਖ ਸਕਦੇ ਹੋ ਇੱਧਰ ਆਹ ਨਿਸਰਨ ਲੱਗ ਰਹੀ ਹੈ, ਸਾਰਾ ਬੋਰ ਝੜ ਗਿਆ ਜੀ ਇਹਦਾ। ਝਾੜ ਤੇ ਬੜਾ ਮਾੜਾ ਅਸਰ ਪੈਂਦਾ ਜੀ ਇਸ ਚੀਜ਼ ਦਾ, ਜਿੰਨਾ ਵੀ ਕਹਿ ਦੋ। हाँ जी, बारिश ने काम रोक दिया।
हाँ जी, बारिश ने रोक दिया।
फिर अब कब कैसे करोगे इसको?
बस आज रात की हो रहा है जी।
हैं?
आज रात की बारिश हो रहा है।
सिर्फ आज पक्का पता है?
बस वो ऊपर चढ़ तो रहा है जी बाबू।
<laughs> नेट देखा हुआ है। अच्छा, ऊपर चढ़ रहा है आसमान।
खुद आप देख लो जी।
ये तो 2 मिनट में आ जाता है, क्या करें, हैं? काम सारा ही रुक गया। मुझे यूँ था भी ये काम बन जाएगा अब, भी चलो अपने खेत की तरफ देखेंगे कैसा व्यू है, बढ़िया बन जाएगा, क्यों यहाँ कबाड़ वगैरह था।
बढ़िया तो जी, लग तो ना उड़ै पहुंच जाता ये रोड पे।
हाँ, हाँ।
बस बारिश ने रोक दिया।
बात पक्की है। अच्छा, पीछे जो पक्का किया हुआ है उसमें पानी छोड़ दिया पीछे तक?
नहीं, ऐसे नहीं छोड़ते।
अच्छा, सारा बना के छोड़ेंगे।
हाँ, वैसे ठीक है। तराई के लिए, उसके लिए छोड़ रखा है वैसे।
अच्छा, अच्छा, ठंडा पानी आता है?
ठंडा क्या, बोर का तो है, जैसे अपने
मोटर से तो ठंडा आता है इसमें पानी, है नहीं?
हाँ, मोटर का छुड़वा।
हाँ, कौन सी नहर में से चक्का हुआ है, भाखड़ा में से चक्का हुआ है पानी ये?
ये नहीं पता जी, इतना नहीं पता।
अच्छा। हाँ।
बाकी ठेकेदार बैठे हैं, उनसे पूछ लो कौन सी में छुड़वा रहे हैं।
ਹਾਂ ਜੀ ਹਾਂ, ਠੇਕੇਦਾਰ ਬੈਠੇ ਨੇ ਜੀ ਮੋਟਰ ਤੇ ਆਪਣੀ ਤੇ, ਉਹ ਦੇਖੋ, ਹਾਂ ਦੇਖੋ, ਠੇਕੇਦਾਰ ਸਾਹਿਬ ਵੀ ਆਏ ਹੋਏ ਨੇ ਅੱਜ। ਤੇ ਲੇਬਰ ਵੀ ਫਿਰ खाना बनाई जाती है, खाई जाती है।
और ਕੀ ਕਰੇ ਜੀ ਫਿਰ?
हाँ, चलो चल जाएगा, कोई बात नहीं।
ਘਾਟੇ 'ਚ, ਘਾਟੇ 'ਚ।
कल का दिन अगर रुक गया तो परसों चल जाएगा आपका काम, ठीक है ना?
2-3 दिन तो हो गए।
हाँ, धैर्य तो रखना पड़ेगा।
और क्या करना।
हाँ।
दिहाड़ी तो सारी।
चलो, क्या कर सकते हैं, अब फसल का भी नुकसान है। देखो, ये जीरी है, जीरी का सारा बूर होता है ना, बूर जिससे चावल बनता है, वो सारा खराब हो गया इसका।
समझ गया जी।
अब इसके झाड़ पे असर पड़ेगा बुरी तरह, कम निकलेगा झाड़।
हाँ, ये तो है।
जिस जीरी पे निसरते टाइम बारिश होती है ना, तो उसका बूर झड़ जाता है, तो चावल में दिक्कत आती है, वजन नहीं रहता और खाली दाना रह जाता है।
ये तो है जी।
हाँ, हमारा भी नुकसान है बहुत बड़ा। अब तो बारिश का बहुत नुकसान है। ਦੇਖੋ ਜੀ, ਇਹ ਲੇਬਰ ਵਾਲਾ ਭਾਈ ਸੀ ਵਿਚਾਰਾ, ਵਿਹਲੇ ਬੈਠੇ ਨੇ ਉੱਥੇ। ਤੇ ਆਪਣਾ ਬਾਕੀ ਚਲੋ, ਇੱਕ ਦੋ ਦਿਨ ਤੱਕ ਕਹਿੰਦਾ ਇਹ, ਕਹਿੰਦਾ ਕੱਲ੍ਹ ਠੇਕੇਦਾਰ ਨੇ ਦੇਖਿਆ ਨੈੱਟ, ਕੱਲ੍ਹ ਦੀ ਬਾਰਿਸ਼ ਆ, ਉਸ ਤੋਂ ਬਾਅਦ ਕੰਮ ਸ਼ੁਰੂ ਹੋ ਜਾਏਗਾ। ਚਲੋ ਦੋਸਤੋ, ਕਰਦੇ ਹਾਂ ਜੀ ਇੱਥੇ ਬਲੌਗ the and, ਤੇ ਕੱਲ੍ਹ ਨੂੰ ਨਵੇਂ ਬਲੌਗ 'ਚ ਫੇਰ ਦਰਸ਼ਨ ਦੇਵਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਜਿਹੜੇ ਦੋਸਤ ਵੀ ਨਵੇਂ ਆਏ ਨੇ ਜੀ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਡੇਲੀ ਦੀ ਵੀਡੀਓ ਤੇ ਬੈਲ ਆਈਕਨ ਦਾ ਬਟਨ ਦਬਾ ਲਿਓ, ਡੇਲੀ ਦੀਆਂ ਜੋ ਵੀਡੀਓ ਨੇ ਤੁਹਾਡੇ ਮੋਬਾਈਲ ਦੇ ਅੱਗੇ ਆ ਜਾਇਆ ਕਰਨਗੀਆਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ।